ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਤਾਂ ਅਸੀਂ ਅਕਸਰ ਲੈ ਕੇ ਆਉਂਦੇ ਰਹਿੰਦੇ ਹਾਂ ਇਸ ਚੈਨਲ ਦੇ ਉੱਪਰ, ਪਰ ਅੱਜ ਇੱਕ ਕਿਸਾਨੀ ਸੰਬੰਧੀ, ਫਾਰਮਰ ਦੇ ਹੱਕ ਦੇ ਸੰਬੰਧੀ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਝੋਨੇ ਦੀ ਲਵਾਈ ਦੇ ਸੰਬੰਧੀ ਇਹ ਵੀਡੀਓ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੁਝ ਹਦਾਇਤਾਂ ਜਾਰੀ ਕੀਤੀ ਗਈਆਂ ਨੇ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਣਕ ਪੱਕ ਕੇ ਤਿਆਰ ਹੋਣ ਵਾਲੀ ਹੈ। ਪੰਜਾਬ ਦੇ ਵਿੱਚ ਜਿਹੜੀ ਸਰ੍ਹੋਂ ਹੈ, ਉਹ ਵੀ ਵੱਢਣੀ ਲਗਭਗ ਚਾਲੂ ਹੋ ਚੁੱਕੀ ਹੈ ਤੇ ਕਣਕ ਦਾ ਤੁਸੀਂ ਰੰਗ ਦੇਖ ਸਕਦੇ ਹੋ, ਹਰੇ ਤੋਂ ਸੁਨਹਿਰੀ ਹੋ ਚੁੱਕਿਆ ਹੈ। ਤੇ ਅਜਿਹੇ ਦੇ ਵਿਚਕਾਰ ਹੁਣ ਝੋਨੇ ਦੀ ਲਵਾਈ ਦੇ ਵੱਲ ਖਬਰਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਸਾਨਾਂ ਦਾ ਧਿਆਨ ਜਾਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਕੁਝ ਹਦਾਇਤਾਂ ਵੀ ਜਾਰੀ ਕੀਤੀ ਗਈਆਂ ਨੇ ਤੇ ਹਜੇ ਕਲੈਰਿਟੀ ਨਹੀਂ ਹੈ, ਇੱਕ ਓਵਰਵਿਊ ਜਿਹਾ ਹੈ ਜਿਹਦੇ ਵਿੱਚ ਤੁਹਾਡੇ ਤੱਕ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਲਗਾਤਾਰ ਸਾਡੇ ਨਾਲ ਜੁੜੇ ਹੋ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਨੂੰ ਲਗਾਤਾਰ ਦੇਖ ਰਹੇ ਹੋ, ਤੁਸੀਂ ਇੰਨਾ ਸਾਰਾ ਪਿਆਰ ਦੇ ਰਹੇ ਹੋ। ਕਣਕਾਂ ਪੱਕ ਕੇ ਤਿਆਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਝੋਨੇ ਦੀ ਲਵਾਈ ਦਾ ਸਮਾਂ ਆ ਚੁੱਕਿਆ ਹੈ ਤੇ ਕਿਸਾਨ ਵੀਰ ਹੁਣ ਦੁਚਿੱਤੀ ਵਿੱਚ ਨੇ, ਝੋਨੇ ਦੀ ਕਿਹੜੀ ਫਸਲ ਲਾਈ ਜਾਵੇ, ਕਿਹੜਾ ਬੀਜ ਬੀਜਿਆ ਜਾਵੇ ਤੇ ਕਦੋਂ ਝੋਨਾ ਲੱਗੇਗਾ। ਤਾਂ ਸਭ ਤੋਂ ਪਹਿਲਾਂ ਕਲੀਅਰ ਕਰਾਂ, 1 ਜੂਨ ਤੋਂ ਝੋਨਾ 2025 ਦੇ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਸਾਰੇ ਧਿਆਨ ਦੇ ਲਓ ਕਿ ਪੰਜਾਬ ਸਰਕਾਰ ਵੱਲੋਂ 1 ਜੂਨ ਤੋਂ ਝੋਨੇ ਦੀ ਲਵਾਈ ਦਾ ਸਮਾਂ ਨਿਸ਼ਚਿਤ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਪਿਛਲੇ ਸਾਲ ਦੇਖਿਆ, ਖਾਸ ਤੌਰ ਤੇ ਮੰਡੀਆਂ ਦੇ ਵਿੱਚ ਰਸ਼ ਪੈ ਗਿਆ ਸੀ ਅਚਾਨਕ, ਕਿਉਂਕਿ ਪਿਛਲੇ ਸਾਲ ਜਿਹੜੀ ਹੈ ਉਹ ਲਵਾਈ ਪੰਜਾਬ ਸਰਕਾਰ ਵੱਲੋਂ ਡੇਟਾਂ ਦੇ ਹਿਸਾਬ ਦਿੱਤੀ ਗਈ ਸੀ ਵੀ ਤੁਸੀਂ ਇਸ ਤਰੀਕ ਨੂੰ ਲਗਾਓ। ਬੈਲਟਾਂ ਵੰਡ ਦਿੱਤੀ ਗਈਆਂ ਸੀ, ਮਾਲਵੇ ਵਿੱਚ ਅਲੱਗ ਸੀ, ਦੁਆਬੇ ਵਿੱਚ ਅਲੱਗ, ਮਾਝੇ 'ਚ ਅਲੱਗ, ਸੈਂਟਰਲ ਪੰਜਾਬ ਵਿੱਚ ਅਲੱਗ, ਕੁਝ ਕੁ ਤਰੀਕਾਂ ਦਿੱਤੀਆਂ ਗਈਆਂ ਸੀ ਕਿ ਇਹਨਾਂ ਇਹਨਾਂ ਤਰੀਕਾਂ ਨੂੰ ਝੋਨਾ ਲੱਗੇਗਾ। ਫਿਰ ਹੋਇਆ ਕਿ ਝੋਨਾ ਲਗਾਇਆ ਗਿਆ, PR 126 ਦੀ ਡਿਮਾਂਡ ਕੀਤੀ ਗਈ, PR 126 ਲਗਾਓ। ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ PR 126 ਲਾਓ, ਅਸੀਂ ਚੱਕਾਂਗੇ। ਤੇ ਕਈ ਜਥੇਬੰਦੀਆਂ, ਯੂਨੀਅਨਾਂ, ਆਪਾਂ ਆੜ੍ਹਤੀਆਂ ਦੇ ਕਹਿ ਲਈਏ ਜਾਂ ਫਿਰ ਹੋਰ, ਉਹਨਾਂ ਦੇ ਵਿੱਚ ਦਿੱਕਤ ਇਹ ਸੀ PR 126 ਨਹੀਂ ਚੱਕਣੀ। ਫਿਰ ਮੋਇਸਚਰ ਦਾ ਰੌਲਾ ਪਿਆ, ਫਿਰ ਦੇਖਿਆ ਗਿਆ ਕਿ ਝੋਨਾ ਚੱਕੀ ਨਹੀਂ ਹੋ ਰਿਹਾ। ਸੈਂਟਰਲ ਗੌਰਮੈਂਟ, ਸੈਂਟਰਲ ਦੀ ਸਰਕਾਰ ਵੱਲੋਂ ਰੌਲਾ ਪਾਇਆ ਗਿਆ ਕਿ ਨਹੀਂ, ਸਾਡੇ ਕੋਲ ਡੰਪ ਕਰਨ ਜੋਗੀ ਜਗ੍ਹਾ ਨਹੀਂ ਹੈ। ਤੇ ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਉਸ ਟਾਈਮ ਇੱਕੋ ਦਮ ਗਾਹ ਪੈ ਗਿਆ, ਤਾਂ ਸਰਕਾਰ ਕੋਲ ਵੀ ਸਮਾਂ ਨਹੀਂ ਸੀ ਕਿ ਅਚਾਨਕ ਪ੍ਰਬੰਧ ਅਜਿਹੇ ਕੀਤੇ ਜਾ ਸਕਣ ਕਿ ਸੈਂਟਰਲ ਦੀ ਬਜਾਏ ਕਿਸੇ ਹੋਰ ਥਰਡ ਪਾਰਟੀ ਨੂੰ ਕੰਟਰੈਕਟ ਦਿੱਤਾ ਜਾਵੇ ਤਾਂ ਕਿ ਝੋਨੇ ਦੀ ਚੁਕਾਈ ਸਹੀ ਤਰੀਕੇ ਨਾਲ ਹੋ ਸਕੇ। ਤੇ ਨੁਕਸਾਨ ਅਖੀਰ ਦੇ ਵਿੱਚ ਲੈ ਦੇ ਕੇ ਕਿਸਾਨਾਂ ਦਾ ਹੋਇਆ ਸੀ। ਤੇ ਅਜਿਹੇ ਦੇ ਵਿਚਕਾਰ ਉਸ ਨੁਕਸਾਨ ਨੂੰ ਬਚਣ ਦੇ ਮਾਰੇ ਹੁਣ 1 ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਕੀਤੀ ਗਈ ਹੈ। ਪਰ ਧਿਆਨ ਦੇਣ ਯੋਗ ਵਾਲੀ ਗੱਲਾਂ ਵੀ ਹਨ ਕਿ ਕਿਸਾਨਾਂ ਨੇ ਦਿੱਕਤ ਕਿਆ ਕੀਤੀ, ਪਿਛਲੇ ਸਾਲ ਹਾਈਬ੍ਰਿਡ ਬੀਜ ਪਿੱਛੇ ਵੀ ਕਾਫੀ ਭੱਜੇ। ਹਾਈਬ੍ਰਿਡ ਬੀਜ ਪਿੱਛੇ ਭੱਜਣ ਦੇ ਕਾਰਨ ਬਿਮਾਰੀਆਂ ਵੀ ਅਲੱਗ ਤੋਂ ਅਲੱਗ ਪੈਦਾ ਹੋਈਆਂ ਤੇ ਜਿਹੜੇ ਸੈਲਰ ਵਾਲੇ ਜਾਂ ਜਿਹੜੇ ਕੰਪਨੀਆਂ ਵਾਲੇ ਝੋਨਾ ਚੱਕਦੇ ਨੇ, ਉਹਨਾਂ ਨੂੰ ਹਾਈਬ੍ਰਿਡ ਬੀਜ ਚੱਕਣ ਤੋਂ ਬਾਅਦ ਉਹਨਾਂ ਦੀ ਜਦੋਂ ਉਹ ਸੋਧ ਕਰਦੇ ਨੇ ਤਾਂ ਉਹਨਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਉਹਨਾਂ ਦੀ ਕੁਆਲਿਟੀ ਉਸ ਹਿਸਾਬ ਦੀ ਨਹੀਂ ਹੁੰਦੀ। ਝਾੜ ਬੇਸ਼ੱਕ ਵੱਧ ਆ ਜਾਂਦਾ ਹੈ, ਕਿਸਾਨਾਂ ਨੂੰ ਵਧੀਆ ਝਾੜ ਮਿਲ ਜਾਂਦਾ, ਪਰ ਉਹਨਾਂ ਦੀ ਕੁਆਲਿਟੀ ਵਧੀਆ ਨਾ ਹੋਣ ਕਾਰਨ ਕਿਤੇ ਨਾ ਕਿਤੇ ਕੰਪਨੀ ਵਾਲੇ ਜੋ ਲੈਂਦੇ ਨੇ, ਖਰੀਦਦੇ ਨੇ ਉਸ ਚੌਲਾਂ ਨੂੰ, ਉਹ ਨੁਕਸਾਨੇ ਜਾਂਦੇ ਨੇ। ਇਸ ਕਰਕੇ ਪਿਛਲੇ ਸਾਲ ਇਸੇ ਗੱਲ ਦਾ ਰੌਲਾ ਰਿਹਾ ਕਿ ਉਹ ਕਈਆਂ ਨੇ ਚੱਕਿਆ, ਕਈ ਮੋਇਸਚਰ ਕਰਕੇ ਰੁਲਦੇ ਰਹੇ। ਅਤੇ ਮੋਇਸਚਰ ਦਾ ਰੌਲਾ ਕਿਉਂ ਪਿਆ? ਕਿਉਂਕਿ ਝੋਨੇ ਦੀ ਲਵਾਈ ਲੇਟ ਹੋਈ, ਵਾਢੀ ਦਾ ਸਮਾਂ ਅਚਾਨਕ ਆਉਂਦਾ ਹੈ ਫਿਰ, ਕਿਉਂਕਿ ਕਣਕ ਬੀਜਣੀ ਹੁੰਦੀ ਹੈ। ਫਿਰ ਕਿਆ ਦੇਖਦੇ ਨੇ ਕਿਸਾਨ ਕਿ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਕੱਚਾ ਵਢਾ ਲੈਂਦੇ, ਥੋੜ੍ਹਾ ਜਿਹਾ ਨਰਮਾਈ 'ਚ ਵਢਾ ਲੈਂਦੇ ਆ, ਖੇਤਾਂ 'ਚ ਮੰਡੀ ਜਾ ਕੇ ਸੁੱਕੇ ਜਾਣਾ। ਪਰ ਮੰਡੀ ਦੇ ਵਿੱਚ ਕੀ ਹੋਇਆ? ਇੱਕਦਮ ਜਾ ਕੇ ਬਲਕ ਵਿੱਚ ਝੋਨਾ ਆ ਗਿਆ, ਰਸ਼ ਪੈ ਗਿਆ। ਅਜਿਹੇ ਦੇ ਵਿਚਕਾਰ ਕਿਸਾਨ ਵੀਰ ਖੱਜਲ ਹੋਏ, ਮੋਇਸਚਰ ਕਰਕੇ ਕੱਟ ਲੱਗਿਆ ਕੁਆਂਟਲ ਦੇ ਪਿੱਛੇ ਕਿੰਨੇ ਕਿੰਨੇ ਕਿੱਲੋ, ਹਰੇਕ ਜਗ੍ਹਾ ਦੇ ਵਿੱਚ ਕਿਸੇ 5 ਕਿੱਲੋ, 5 ਕਿੱਲੋ, 10 ਕਿੱਲੋ, ਇਸ ਤਰੀਕੇ ਨਾਲ ਕੁਆਂਟਲ ਦੇ ਪਿੱਛੇ ਕੱਟ ਲੱਗਿਆ, ਕਿਸਾਨਾਂ ਦਾ ਨੁਕਸਾਨ ਹੋਇਆ। ਆੜ੍ਹਤੀ ਵੀਰ ਆਪਣਾ ਮੁਨਾਫਾ ਕਰਨ ਦੇ ਚੱਕਰ ਵਿੱਚ ਰਹੇ ਅਤੇ ਕਿਤੇ ਨਾ ਕਿਤੇ ਸੱਸੋ ਪੰਜ ਦੇ ਵਿੱਚ ਕਿਸਾਨ ਵੀਰ ਰਹੇ ਕਿ ਅਗਲੇ ਸਾਲ ਝੋਨਾ ਲਾਉਣ ਜਾਂ ਨਹੀਂ ਲਾਉਣ। ਤੁਸੀਂ ਦੇਖੋ ਕਿ ਸਾਡੇ ਏਰੀਆ ਦੇ ਵਿੱਚ ਕਾਫੀ ਹੱਦ ਤੱਕ ਪਾਪੂਲਰ ਲੱਗ ਚੁੱਕਿਆ। ਇਹ ਪਾਪੂਲਰ ਤੁਸੀਂ ਦੇਖ ਸਕਦੇ ਹੋ, ਹਜੇ ਇਸ ਸਾਈਡ ਵੀ ਪਾਪੂਲਰ ਲੱਗਿਆ ਆ, ਪਿੱਛੇ ਵੀਰ ਨੇ ਪਾਪੂਲਰ ਲਗਾਤਾ। ਇਸੇ ਚੀਜ਼ ਕਰਕੇ ਪਾਪੂਲਰ ਲੱਗਿਆ ਕਿਉਂਕਿ ਝੋਨੇ ਦੀ ਬੁੱਕਤ ਨਹੀਂ ਪੈ ਰਹੀ, ਝੋਨਾ ਕਿਤੇ ਨਾ ਕਿਤੇ ਕਿਸਾਨਾਂ ਦੇ ਸਿਰ ਦਰਦ ਬਣ ਰਿਹਾ। ਤਾਂ ਅਜਿਹੇ ਦੇ ਵਿਚਕਾਰ ਹੁਣ ਸਿਰਦਰਦੀ ਘਟਾਉਣ ਦੇ ਚੱਕਰ ਦੇ ਵਿੱਚ ਕਿਸਾਨਾਂ ਨੂੰ ਸਰਕਾਰ ਨੇ ਕਹਿਤਾ, ਪਹਿਲੀ ਗੱਲ ਤਾਂ 1 ਜੂਨ ਤੋਂ ਝੋਨਾ ਤੁਸੀਂ ਲਗਾ ਸਕਦੇ ਹੋ, ਉਸ ਹਿਸਾਬ ਨਾਲ ਆਪਣੀ ਪਨੀਰੀ ਬੀਜ ਲਓ। ਜਿਹੜੀ ਲੰਬੇ ਸਮੇਂ ਵਾਲੀ ਪਨੀਰੀ ਹੈ, ਜਿਹੜੀ ਲੰਬਾ ਸਮਾਂ ਲੈ ਲੈਂਦੀ ਹੈ, ਉਹ ਤੁਸੀਂ 1 ਜੂਨ ਤੋਂ ਲਗਾ ਸਕਦੇ ਹੋ। ਜਿਹੜੀ ਘੱਟ ਸਮੇਂ ਵਾਲੀ ਹੈ, ਤੁਸੀਂ ਉਹ 20, 25 ਜੂਨ ਤੱਕ ਕਦੀ ਵੀ ਤੁਸੀਂ ਲਗਾ ਸਕਦੇ ਹੋ। ਇਹ ਧਿਆਨ ਰੱਖਿਓ, ਅਜਿਹਾ ਨਹੀਂ ਹੈ ਕਿ ਸਾਰੀ ਤੁਸੀਂ ਅਗੇਤੀ ਲਗਾ ਦਿਓ, PR 126 ਘੱਟ ਟਾਈਮ ਲੈਂਦੀ ਹੈ ਤਾਂ ਉਹ ਵੀ ਛੇਤੀ ਬੀਜ ਦਿਓ, ਉਹ ਨੁਕਸਾਨ ਹੋ ਸਕਦਾ। ਦੂਜਾ, ਹਾਈਬ੍ਰਿਡ ਨਾ ਲਗਾਓ। ਹਾਈਬ੍ਰਿਡ ਜਿਹੜੇ ਬੀਜ ਨੇ ਉਹ ਕਿਤੇ ਨਾ ਕਿਤੇ ਨੁਕਸਾਨ ਕਰਦੇ ਨੇ। ਜੋ ਪੰਜਾਬ ਸਰਕਾਰ ਕਹਿ ਰਹੀ ਹੈ, ਉਹ ਕਹਿ ਰਹੀ ਹੈ ਕਿ ਤੁਸੀਂ ਯੂਨੀਵਰਸਿਟੀ, ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉਹਦੇ ਦੁਆਰਾ ਰਿਕਮੈਂਡ ਕੀਤੇ ਹੋਏ ਕੋਈ ਵੀ ਬੀਜ ਲਗਾ ਲਓ, ਉਹ ਚੱਕੇ ਜਾਣਗੇ। ਹਾਈਬ੍ਰਿਡ ਬੀਜ ਨਾ ਲਗਾਓ, ਕਿਉਂਕਿ ਹਾਈਬ੍ਰਿਡ ਬੀਜ ਜਿਹੜੇ ਨੇ ਉਹ ਬਾਅਦ ਵਿੱਚ ਜਾ ਕੇ ਕੰਪਨੀਆਂ ਨੂੰ ਦਿੱਕਤ ਕਰਦੇ ਨੇ, ਉਹਨਾਂ ਦੀ ਕੁਆਲਿਟੀ ਵਿੱਚ ਸੈਂਪਲ ਫੇਲ ਹੁੰਦੇ ਨੇ ਅਤੇ ਫਿਰ ਸਰਕਾਰ ਦੇ ਉੱਪਰ ਬਰਡਨ ਪੈਂਦਾ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੋਰ ਕਿਸੇ ਤਰੀਕੇ ਨਾਲ ਅੱਗੇ ਵੇਚਿਆ ਜਾਵੇ ਤਾਂ ਕਿ ਕਿਸਾਨਾਂ ਨੂੰ ਪੇਮੈਂਟ ਕੀਤੀ ਜਾ ਸਕੇ, ਕਿਸਾਨਾਂ ਨੂੰ ਉਹਨਾਂ ਦੀ ਜੋ ਮੁੱਲ ਨੇ ਝੋਨੇ ਦੇ ਉਹ ਮੋੜ ਸਕਣ। ਪਰ ਉਹ ਵਜਨ ਕਿਹਦੇ ਉੱਪਰ ਪੈਂਦਾ ਹੈ? ਐਂਡ ਆਫ ਦਾ ਡੇ ਸਰਕਾਰ ਦੇ ਉੱਪਰ, ਅਤੇ ਸਰਕਾਰ ਫਿਰ ਦੁਬਾਰਾ ਤੋਂ ਵਜਨ ਕਿੱਥੋਂ ਪੂਰਾ ਕਰਦੀ ਹੈ? ਕਿਸਾਨਾਂ ਦੇ ਉੱਪਰੋਂ ਹੀ। ਅਤੇ ਜਿਹੜੀ ਇੱਕ ਗੱਲ ਹੋਰ ਹੈ, ਜਿਹੜੀ ਹਾਈਬ੍ਰਿਡ ਬੀਜ ਹੁੰਦੇ ਨੇ ਉਹ ਕੰਪਨੀਆਂ ਖੁਦ ਹੀ ਬਣਾਉਂਦੀਆਂ ਨੇ, ਖੁਦ ਹੀ ਬਣਾਉਂਦੀਆਂ ਨੇ ਅਤੇ ਖੁਦ ਹੀ ਉਹਨਾਂ ਦਾ ਬਿਮਾਰੀਆਂ ਕਿਸ ਤਰੀਕੇ ਨਾਲ ਲੱਗਣਗੀਆਂ ਉਹਨਾਂ ਦੇ ਹੱਥ ਹੁੰਦੀ ਹੈ ਅਤੇ ਉਸ ਬਿਮਾਰੀ ਦਾ ਕਿਵੇਂ ਇਲਾਜ ਹੋਵੇਗਾ ਉਹ ਵੀ ਉਹਨਾਂ ਦੇ ਹੱਥ ਹੁੰਦਾ। ਮਤਲਬ ਬੀਜ ਵੀ ਦੇਣਗੀਆਂ, ਬੀਜ ਦੇ ਵਿੱਚ ਬਿਮਾਰੀ ਵੀ ਦੇਣਗੀਆਂ ਅਤੇ ਫਿਰ ਨਾਲ ਉਸ ਬਿਮਾਰੀ ਦਾ ਇਲਾਜ, ਸਪਰੇਅ, ਖਾਦਾਂ ਦੇਣਗੀਆਂ ਅਤੇ ਖੁਦ ਹੀ ਮਾਲਾਮਾਲ ਹੋਣਗੀਆਂ। ਮਰੇਗਾ ਕੌਣ, ਪਿਟੇਗਾ ਕੌਣ? ਕਿਸਾਨ। ਐਂਡ ਆਫ ਦਾ ਡੇ ਕਿਸਾਨ ਹੀ ਦਿੱਕਤ ਦੇ ਵਿੱਚ ਆਉਂਦਾ ਹੈ। ਇਸ ਕਰਕੇ ਜਿਹੜਾ ਪਰਮਲ ਝੋਨਾ ਸੀ ਸਾਡਾ, ਉਹਨੂੰ ਘੱਟ ਤੋਂ ਘੱਟ ਬਿਮਾਰੀ ਲੱਗਦੀ ਸੀ, ਬੇਸ਼ੱਕ ਝਾੜ ਘੱਟ ਆਉਂਦਾ ਸੀ ਉਹਦੇ ਵਿੱਚ, ਬਹੁਤੇ ਹਿੱਸਿਆਂ ਦੇ ਵਿੱਚ ਉਸਦਾ ਝਾੜ ਘੱਟ ਆਉਂਦਾ ਹੈ, ਪਰ ਇਹ ਵੀ ਦੇਖਿਆ ਗਿਆ ਕਿ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ ਉਸ ਝੋਨੇ ਨੂੰ। ਉਹ ਝੋਨੇ ਦੀ ਰਿਕਮੈਂਡੇਸ਼ਨ ਹੈ। ਅਤੇ ਬਾਕੀ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਵੀ ਝੋਨਾ ਰਿਕਮੈਂਡ ਕੀਤਾ ਜਾਂਦਾ, ਤੁਸੀਂ ਅੱਖਾਂ ਮੀਚ ਕੇ ਲਗਾਓ, ਕਿਉਂਕਿ ਇਸ ਸਾਲ ਸਰਕਾਰ ਨੇ ਵਾਅਦਾ ਕੀਤਾ ਕਿ ਉਹ ਬੀਜ ਚੱਕੇ ਜਾਣਗੇ ਜੋ ਸਰਕਾਰ ਵੱਲੋਂ ਜਾਂ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਦਿੱਤੀ ਹੋਵੇਗੀ। ਅਤੇ ਦੂਜਾ ਮੋਇਸਚਰ ਦਾ ਕੱਟ, ਕਿਉਂਕਿ ਸਮੇਂ ਸਿਰ ਝੋਨਾ ਲੱਗਿਆ ਹੋਵੇਗਾ ਤਾਂ ਸਾਨੂੰ ਟਾਈਮ ਮਿਲ ਜਾਵੇਗਾ ਝੋਨੇ ਨੂੰ ਕੱਟ ਕੇ ਮੰਡੀ ਤੱਕ ਪਹੁੰਚਾਉਣ ਤੱਕ, ਤਾਂ ਕਿ ਪੱਕ ਕੇ ਝੋਨਾ ਮੰਡੀ ਤੱਕ ਜਾਵੇ, ਕਿਉਂਕਿ ਕਿਸਾਨਾਂ ਨੇ ਅੱਗੇ ਕਣਕ ਵੀ ਬੀਜਣੀ ਹੁੰਦੀ ਹੈ ਅਤੇ ਕਈ ਕਿਸਾਨ ਆਲੂ ਬੀਜਦੇ ਨੇ, ਅਲੱਗ-ਅਲੱਗ ਫਸਲਾਂ ਬੀਜਦੇ ਨੇ। ਪਰ ਜਦੋਂ ਸਮਾਂ ਥੋੜ੍ਹਾ ਰਹਿ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਕਿਸਾਨ ਵੀ ਸੋਚਦਾ ਹੈ ਵੀ ਇੱਕ ਫਸਲ ਵਿੱਚੋਂ ਥੋੜ੍ਹਾ ਬਹੁਤਾ ਘਾਟਾ ਖਾ ਲਾਂਗੇ ਤਾਂ ਦੂਜੀ ਫਸਲ ਹੋ ਜਾਵੇਗੀ, ਪਰ ਉਹ ਦੋਨਾਂ ਫਸਲਾਂ ਦੇ ਉੱਪਰ ਮਾੜੀ ਅਸਰ ਪੈਂਦਾ ਹੈ, ਕਿਉਂਕਿ ਝੋਨਾ ਮੋਇਸਚਰ ਵਾਲਾ ਲੈ ਜਾਂਦੇ ਨੇ ਮੰਡੀ ਵਿੱਚ, ਉਹ ਵੀ ਵਿਕਦਾ ਨਹੀਂ, ਪੈਸੇ ਨਹੀਂ ਆਉਂਦੇ, ਤਾਂ ਫਿਰ ਕਿਤੇ ਨਾ ਕਿਤੇ ਖਰਚੇ ਪੂਰੇ ਕਰਨੇ ਔਖੇ ਹੋ ਜਾਂਦੇ ਹਨ। ਫਿਰ ਬੀਜ ਘਟੀਆ ਵਧੀਆ ਲੈ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਕਰ ਧਿਆਨ ਰੱਖੋ, ਅਗੇਤਾ ਤੁਸੀਂ ਝੋਨਾ ਸਹੀ ਤਰੀਕੇ ਨਾਲ ਲਗਾਓ, ਸਹੀ ਬੀਜ ਬੀਜੋ, ਅਤੇ ਤਾਂ ਕਿ ਤੁਹਾਡੀ ਅੱਗੇ ਕਣਕ ਦੀ ਫਸਲ ਜਿਹੜਾ ਸਰਕਲ ਉਹ ਵਧੀਆ ਤਰੀਕੇ ਨਾਲ ਚੱਲਦਾ ਰਹੇ। ਅਤੇ ਹੋਰ ਜਿਹੜੀ ਪੁਆਇੰਟ ਦੇਣ ਵਾਲੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਸਹੀ ਬੀਜ ਬੀਜੋਗੇ ਤਾਂ ਕਿਤੇ ਨਾ ਕਿਤੇ ਤੁਹਾਡੀ ਜੇਬ ਦੇ ਉੱਪਰ ਜੋ ਦਵਾਈਆਂ, ਜੋ ਬਿਮਾਰੀਆਂ ਹਾਈਬ੍ਰਿਡ ਬੀਜ ਤੋਂ ਲੱਗਦੀਆਂ ਨੇ, ਉਹਨਾਂ ਦਾ ਤੁਹਾਡਾ ਕਿਤੇ ਨਾ ਕਿਤੇ ਬਚਾਅ ਹੋ ਸਕਦਾ ਹੈ। ਇਹ ਧਿਆਨ ਰੱਖਿਓ ਕਿ ਜਿਹੜੇ ਬੀਜ ਨੇ ਉਹ ਸੋਧੇ ਹੋਏ ਬੀਜ ਜਿਹੜੇ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਨੇ, ਉਹੀ ਰਿਕਮੈਂਡਡ ਨੇ, ਉਹੀ ਬੀਜੇ ਜਾਣ। ਬਾਕੀ ਹੋਰ ਜਿਹੜੀ ਗੱਲ ਹੈ ਕਿ ਬੈਨ ਕੀਤਾ ਜਾਵੇਗਾ ਹਾਈਬ੍ਰਿਡ ਝੋਨਾ, ਇਹਦੇ ਬਾਰੇ ਹਜੇ ਕੋਈ ਵੱਡੀ ਪੁਸ਼ਟੀ ਨਹੀਂ ਹੋਈ। ਬੇਸ਼ੱਕ ਹਾਈਬ੍ਰਿਡ ਝੋਨੇ ਬਾਰੇ ਮਨ੍ਹਾ ਕਰ ਦਿੱਤਾ ਗਿਆ ਲਗਾਉਣ ਨੂੰ, ਤਾਂ ਕਿਤੇ ਨਾ ਕਿਤੇ ਹਿੰਟ ਦੇ ਦਿੱਤਾ ਗਿਆ ਸਰਕਾਰ ਵੱਲੋਂ ਕਿ ਆਉਂਦੇ ਦਿਨਾਂ ਵਿੱਚ ਝੋਨਾ ਜਿਹੜਾ ਹਾਈਬ੍ਰਿਡ ਹੈ ਉਹ ਬੈਨ ਵੀ ਹੋ ਸਕਦਾ ਹੈ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਓ ਕਿ ਅਗਰ ਲਗਾਉਣਾ ਵੀ ਹੋਇਆ ਤਾਂ ਘੱਟੋ ਘੱਟ ਪਨੀਰੀ ਬੀਜੀ ਜਾਵੇ, ਅਤੇ ਕਿਤੇ ਨਾ ਕਿਤੇ ਅਗਰ ਬੈਨ ਵੀ ਹੁੰਦਾ ਹੈ ਤਾਂ ਤੁਹਾਡਾ ਨੁਕਸਾਨ ਨਾ ਹੋ ਸਕੇ, ਅਤੇ ਤੁਸੀਂ ਅਲਟਰਨੇਟ ਪਨੀਰੀ ਹੋਰ ਤਿਆਰ ਰੱਖਿਓ ਕਿ ਕਿਤੇ ਨਾ ਕਿਤੇ ਉਹ ਬੀਜ ਕੇ ਤੁਸੀਂ ਆਪਣੇ ਖੇਤਾਂ ਦੇ ਵਿੱਚ ਲਵਾਈ ਪਲਾਂਟੇਸ਼ਨ ਸਹੀ ਤਰੀਕੇ ਨਾਲ ਕਰ ਸਕੋ। ਅਤੇ ਬਾਕੀ ਨਵੀਂ ਅਪਡੇਟਸ ਜਿਹੜੀਆਂ ਵੀ ਹੋਣਗੀਆਂ ਇਸ ਸੰਬੰਧੀ, ਉਹ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ। ਤੁਸੀਂ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਝੋਨੇ ਬਾਰੇ ਤੁਹਾਡੇ ਕੀ ਵਿਚਾਰ ਨੇ ਉਹ ਵੀ ਕਮੈਂਟ ਕਰ ਦਿਓ, ਤਾਂ ਕਿ ਅਸੀਂ ਬਾਕੀ ਹੋਰ ਨਵੀਂ ਵੀਡੀਓਜ਼ ਜਿਹੜੀਆਂ ਨੇ ਉਹਦੇ ਬਾਰੇ ਲੈ ਕੇ ਆ ਸਕੀਏ। ਬਾਕੀ ਇਹ ਸੀਗਾ ਚੈਨਲ YouTube ਵਾਲੇ ਫਾਰਮਰ, ਨਵੀਂ ਜਾਣਕਾਰੀ ਕਣਕ ਦੇ ਸੰਬੰਧੀ ਕਿ ਕਣਕ ਦੇ ਹੁਣ ਜਿਹੜੇ ਕੀ ਰੁਝਾਨ ਆ ਰਹੇ ਨੇ, ਕੀ ਝਾੜ ਆ ਰਿਹਾ, ਉਹ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਾਕੀ ਤੁਸੀਂ ਦੱਸ ਦਿਓ ਤੁਸੀਂ ਕਣਕ ਵੱਢਣੀ ਸ਼ੁਰੂ ਕਰ ਦਿੱਤੀ ਹੈ ਜਾਂ ਨਹੀਂ, ਅਤੇ ਕੀ ਝਾੜ ਹੈ ਤੁਹਾਡੇ ਏਰੀਆ ਦੇ ਵਿੱਚ, ਲਿਖ ਦਿਓ। ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।